ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਚੱਪੜ ਚਿੜੀ। ਚੱਪੜ ਚਿੜੀ ਦੀ ਲੜਾਈ ਬਾਰੇ ਸਭ ਨੇ ਸੁਣਿਆ ਹੀ ਹੋਵੇਗਾ, ਜਿੱਥੇ Baba Banda singh bahadar ਨੇ ਮੁਗਲਾਂ ਦਾ ਸਰਵਨਾਸ਼ ਕਰਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਸੀ। ਇਹ ਹੈ ਉਹ ਜਗ੍ਹਾ ਜਿੱਥੇ ਜੰਗ ਹੋਈ ਸੀ। ਚੱਪੜ ਚਿੜੀ ਇੱਕ ਜੰਗੀ ਯਾਦਗਾਰ ਹੈ। ਇੱਥੇ ਇੱਕ ਫਤਿਹ ਬੁਰਜ ਵੀ ਹੈ, ਜੋ ਤੁਹਾਨੂੰ ਆਪਾਂ ਪੂਰਾ ਦਰਸ਼ਨ ਕਰਾਵਾਂਗੇ ਤੇ ਹੋਰ ਵੀ ਸਿੰਘਾਂ ਨੇ ਜਿਨ੍ਹਾਂ ਨੇ ਨਾਲ ਸ਼ਹਾਦਤਾਂ ਦਿੱਤੀਆਂ, ਜੰਗਾਂ ਲੜੀਆਂ, ਉਹਨਾਂ ਬਾਰੇ ਵੀ ਵੇਰਵਾ ਦਵਾਂਗੇ। ਇਹ ਸਾਹਮਣੇ ਫਤਿਹ ਬੁਰਜ ਹੈ, ਇਹ ਪਾਰਕ ਬਣੀ ਹੋਈ ਹੈ ਤੇ ਆਪਾਂ ਅੱਗੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਹਨਾਂ ਸੂਰਮਿਆਂ ਦੇ ਬਾਰੇ। ਚੱਪੜ ਚਿੜੀ ਦੀ ਜੰਗ ਨੂੰ ਸਰਹੰਦ ਦੀ ਜੰਗ ਵੀ ਕਿਹਾ ਜਾਂਦਾ ਹੈ। ਇਹ ਸਰਹੰਦ ਤੋਂ 20 ਕਿਲੋਮੀਟਰ ਦੂਰ ਮੋਹਾਲੀ ਦੇ ਨਜ਼ਦੀਕ ਹੀ ਸਥਿਤ ਹੈ। ਇਸ ਯਾਦਗਾਰ ਵਿੱਚ Baba Banda singh bahadar ਤੇ ਉਹਨਾਂ ਦੇ ਨਾਲ ਉਹਨਾਂ ਸੂਰਮਿਆਂ ਦੇ ਵੀ ਬੁੱਤ ਬਣਾਏ ਗਏ ਨੇ, ਜਿਨ੍ਹਾਂ ਨੇ Baba Banda singh bahadar ਦਾ ਉਸ ਜੰਗ ਵਿੱਚ ਸਾਥ ਦਿੱਤਾ ਸੀ। ਤੇ ਆਪਾਂ ਉਹਨਾਂ ਸਾਰਿਆਂ ਬਾਰੇ ਵੇਰਵਾ ਲਵਾਂਗੇ, ਗੱਲ ਕਰਾਂਗੇ ਤੇ ਤੁਹਾਡੇ ਤੱਕ ਪੇਸ਼ ਕਰਾਂਗੇ ਮਿਆਣੀ ਨਿਊਜ਼ ਰਾਹੀਂ। ਇਹ ਯਾਦਗਾਰੀ ਬੁੱਤ ਭਾਈ ਬਾਜ ਸਿੰਘ ਜੀ ਦਾ ਹੈ। ਮੀਰਪੁਰ ਪੱਟੀ ਮਾੜਾਂ ਦੇ ਵਾਸੀ ਭਾਈ ਬਾਜ ਸਿੰਘ ਜੀ ਨੂੰ ਚੱਪੜ ਚਿੜੀ ਵਿੱਚ ਹੋਈ ਫਤਿਹ ਤੋਂ ਬਾਅਦ ਸਥਾਪਿਤ ਹੋਏ ਪਹਿਲੇ ਸਿੱਖ ਰਾਜ ਵਿੱਚ Baba Banda singh bahadar ਜੀ ਨੇ ਸਰਹੰਦ ਦਾ ਪਹਿਲਾ ਸੂਬੇਦਾਰ ਨਿਯੁਕਤ ਕੀਤਾ ਸੀ। ਆਪ ਜੀ ਨੇ ਮੁਗਲਾਂ ਵਿਰੁੱਧ ਕਈ ਹੋਰ ਜੰਗੀ ਮੁਹਿੰਮਾਂ ਦੀ ਵੀ ਅਗਵਾਈ ਕੀਤੀ। ਬੇੜੀਆਂ ਵਿੱਚ ਜਕੜਿਆਂ ਹੀ ਆਪ ਜੀ ਨੇ ਕਈ ਮੁਗਲ ਅਧਿਕਾਰੀਆਂ ਦਾ ਕੁਟਾਪਾ ਚਾੜ੍ਹ ਦਿੱਤਾ। ਆਪ ਜੀ 9 ਜੂਨ 1716 ਈਸਵੀ ਨੂੰ Baba Banda singh bahadar ਨਾਲ ਹੀ ਸ਼ਹੀਦ ਕਰ ਦਿੱਤੇ ਗਏ ਸੀ। ਭਾਈ ਰਾਮ ਸਿੰਘ ਖਾਲਸਾ ਫੌਜ ਦੇ ਮਹਾਨ ਯੋਧੇ ਭਾਈ ਬਾਜ ਸਿੰਘ ਦੇ ਹੀ ਭਰਾ ਸਨ ਭਾਈ ਰਾਮ ਸਿੰਘ ਜੀ, ਜਿਨ੍ਹਾਂ ਦਾ ਚੱਪੜ ਚਿੜੀ ਦੀ ਜੰਗ ਜਿੱਤਣ ਵਿੱਚ ਬਹੁਤ ਵੱਡਾ ਯੋਗਦਾਨ ਸੀ। ਆਪ ਜੀ Baba Banda singh bahadar ਜੀ ਦੇ ਫੌਜ ਦੇ ਪ੍ਰਮੁੱਖ ਜਰਨੈਲ ਸਨ। ਭਾਈ ਰਾਮ ਸਿੰਘ ਜੀ ਨੂੰ ਵੀ Baba Banda singh bahadar ਜੀ ਨਾਲ ਸ਼ਹੀਦ ਕਰ ਦਿੱਤਾ ਗਿਆ ਸੀ।
ਇਹ ਸਨ ਭਾਈ ਆਲੀ ਸਿੰਘ। ਸਿੰਘਾਂ ਦੀ ਸਲੋਧੀ ਪਿੰਡ ਦੇ ਵਸਨੀਕ ਭਾਈ ਆਲੀ ਸਿੰਘ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਦੇ ਫੌਜਦਾਰ ਸਨ। ਜਦੋਂ Baba Banda singh bahadar ਜੀ ਪੰਜਾਬ ਵਿੱਚ ਪਹੁੰਚੇ ਤਾਂ ਸਰਹੰਦ ਦੇ ਸੂਬੇ ਦੀ ਫੌਜਦਾਰੀ ਛੱਡ ਕੇ ਆਪ ਆਪਣੇ ਸਾਥੀਆਂ ਸਮੇਤ ਬਾਬਾ ਬੰਦਾ ਸਿੰਘ ਦੀ ਫੌਜ ਵਿੱਚ ਸ਼ਾਮਲ ਹੋ ਗਏ। ਪਹਿਲਾ ਖਾਲਸਾ ਰਾਜ ਸਥਾਪਿਤ ਹੋਣ ਤੇ ਆਪ ਜੀ ਨੂੰ ਭਾਈ ਬਾਜ ਸਿੰਘ ਜੀ ਦੇ ਨਾਲ ਸਰਹੰਦ ਦਾ ਮੀਤ ਸੂਬੇਦਾਰ ਬਣਾਇਆ ਗਿਆ। ਆਪ ਜੀ ਵੀ 9 ਜੂਨ 1716 ਨੂੰ Baba Banda singh bahadar ਜੀ ਨਾਲ ਸ਼ਹੀਦ ਕਰ ਦਿੱਤੇ ਗਏ ਸੀ। ਇਹ ਸਨ ਭਾਈ ਮਾਲੀ ਸਿੰਘ। ਭਾਈ ਮਾਲੀ ਸਿੰਘ ਸਰਹੰਦ ਦੀ ਫੌਜਦਾਰੀ ਛੱਡ ਕੇ ਆਪਣੇ ਭਰਾ ਭਾਈ ਆਲੀ ਸਿੰਘ ਨਾਲ ਬਾਬਾ ਬੰਦਾ ਸਿੰਘ ਦੀ ਫੌਜ ਵਿੱਚ ਸ਼ਾਮਲ ਹੋ ਗਏ ਸੀ। ਸਿੱਖਾਂ ਦੇ ਸੰਘਰਸ਼ ਵਿੱਚ ਆਪ ਜੀ ਨੇ Baba Banda singh bahadar ਦਾ ਡਟ ਕੇ ਸਾਥ ਦਿੱਤਾ। ਆਪ ਜੀ ਨੂੰ ਇੱਕ ਸੈਨਿਕ ਟੁਕੜੀ ਦਾ ਕਮਾਂਡਰ ਨਿਯੁਕਤ ਕੀਤਾ ਗਿਆ ਸੀ। ਉਹਨਾਂ ਨੇ ਵੀ Baba Banda singh bahadar ਜੀ ਦੇ ਨਾਲ ਹੀ 9 ਜੂਨ 1716 ਨੂੰ ਅਨੇਕਾਂ ਤਸੀਹੇ ਸਹਿ ਕੇ ਸ਼ਹਾਦਤ ਦਾ ਜਾਮ ਪੀਤਾ ਸੀ। ਇਹ ਯਾਦਗਾਰ ਹੈ ਭਾਈ ਫਤਿਹ ਸਿੰਘ। ਭਾਈ ਫਤਿਹ ਸਿੰਘ ਮਾਲਵੇ ਦੇ ਸਿੰਘਾਂ ਦਾ ਇੱਕ ਬਹੁਤ ਵੱਡਾ ਦਲ ਭਾਈ ਫਤਿਹ ਸਿੰਘ ਦੀ ਅਗਵਾਈ ਵਿੱਚ ਆ ਕੇ ਪਹਿਲਾਂ Baba Banda singh bahadar ਨਾਲ ਆ ਕੇ ਮਿਲਿਆ ਸੀ। ਸਮਾਣੇ ਦੀ ਜਿੱਤ ਨਵੰਬਰ 1709 ਤੋਂ ਬਾਅਦ ਆਪ ਜੀ ਨੂੰ ਇੱਥੋਂ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ। ਭਾਈ ਫਤਿਹ ਸਿੰਘ ਜੀ ਦੇ ਨਾਮ ਤੇ ਜ਼ਿਲ੍ਹਾ ਬਠਿੰਡਾ ਵਿੱਚ ਚੱਕ ਫਤਿਹ ਸਿੰਘ ਨਗਰ ਵੀ ਵਸਿਆ ਹੋਇਆ ਹੈ ਜੀ। ਇਹ ਯਾਦਗਾਰ Baba Banda singh bahadar। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਨੰਦੇੜ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਸ ਸਿੱਖ ਜਰਨੈਲ ਨੂੰ ਖਾਲਸਾ ਪੰਥ ਦਾ ਰਾਜਨੀਤਿਕ ਆਗੂ ਨਿਯੁਕਤ ਕਰ ਗਏ ਸੀ, ਉਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਇਤਿਹਾਸ ਵਿੱਚ ਜਾਣਿਆ ਜਾਂਦਾ ਹੈ। ਆਪ ਜੀ ਪੰਜਾਬ ਪਹੁੰਚ ਕੇ ਸਭ ਤੋਂ ਪਹਿਲਾਂ 1709 ਈਸਵੀ ਵਿੱਚ ਸਮਾਣਾ ਤੇ ਸਟੋਰਾ ਫਤਿਹ ਕੀਤਾ। ਉਸ ਤੋਂ ਬਾਅਦ 1710 ਈਸਵੀ ਨੂੰ ਚੱਪੜ ਚਿੜੀ ਦੇ ਮੈਦਾਨ ਵਿੱਚ ਮੁਗਲ ਫੌਜਾਂ, ਜਿਨ੍ਹਾਂ ਦੀ ਅਗਵਾਈ ਸਰਹੰਦ ਦੇ ਸੂਬੇਦਾਰ ਵਜ਼ੀਰ ਖਾਨ ਨੇ ਕੀਤੀ, ਨੂੰ ਹਰਾ ਕੇ ਸਰਹੰਦ ਫਤਿਹ ਕੀਤੀ। ਇਸ ਜੰਗ ਵਿੱਚ ਦਸਮ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਸੂਬੇ ਦੇ ਸਰਹੰਦ ਸੂਬੇਦਾਰ ਵਜ਼ੀਰ ਖਾਨ ਨੂੰ ਮਾਰ ਕੇ ਖਾਲਸੇ ਨੇ ਇਹਨਾਂ ਸ਼ਹਾਦਤਾਂ ਦਾ ਬਦਲਾ ਲਿਆ। Baba Banda singh bahadar ਨੇ ਸਰਹੰਦ ਦੀ ਫਤਿਹ ਦੇ ਨਾਲ ਹੀ ਸਤਲੁਜ ਤੋਂ ਲੈ ਕੇ ਜਮਨਾ ਤੱਕ ਫੈਲੇ ਸਰਹੰਦ ਸੂਬੇ ਤੱਕ ਖਾਲਸਾ ਰਾਜ ਸਥਾਪਿਤ ਕੀਤਾ। ਖਾਲਸਾ ਰਾਜ ਸਥਾਪਿਤ ਕਰਦਿਆਂ ਹੀ ਆਪ ਜੀ ਨੇ ਗੁਰੂ ਸਾਹਿਬਾਨਾਂ ਦੇ ਨਾਮ ਤੇ ਸਰਕਾਰੀ ਸਿੱਕੇ ਤੇ ਮੋਹਰਾਂ ਜਾਰੀ ਕੀਤੀਆਂ।
ਇਸ ਪਹਿਲੇ ਸਿੱਖ ਰਾਜ ਦਾ ਸਮਾਂ 1708 ਤੋਂ 1716 ਤੱਕ ਰਿਹਾ। ਆਪ ਜੀ ਨੇ 9 ਜੂਨ 1716 ਨੂੰ ਦਿੱਲੀ ਵਿੱਚ ਆਪਣੇ ਪੁੱਤਰ ਅਜੇ ਸਿੰਘ ਅਤੇ 700 ਸਿੱਖਾਂ ਦੇ ਨਾਲ ਸ਼ਹਾਦਤ ਦੇ ਕੇ ਸਿੱਖੀ ਸਿਦਕ ਦਾ ਨਾਮ ਰੋਸ਼ਨ ਕੀਤਾ। ਇਹ ਸੀ ਸਰਹੰਦ ਫਤਿਹ ਦੀ ਉਹ ਯਾਦਗਾਰੀ ਚੱਪੜ ਚਿੜੀ, ਜਿੱਥੇ ਸਰਹੰਦ ਫਤਿਹ ਲਈ ਜੰਗ ਹੋਈ ਸੀ ਤੇ Baba Banda singh bahadar ਨੇ ਇਹਨਾਂ ਜਥੇਦਾਰਾਂ, ਇਹਨਾਂ ਸੂਰਮਿਆਂ ਦੇ ਨਾਲ ਜੰਗ ਨੂੰ ਫਤਿਹ ਕੀਤਾ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਸੀ, ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਆਓ ਅਸੀਂ ਇਸ ਜਾਣਕਾਰੀ ਨੂੰ ਹੋਰ ਅੱਗੇ ਸ਼ੇਅਰ ਕਰਕੇ ਵਧਾਈਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।